SC ਭਾਈਚਾਰੇ ਖਿਲਾਫ ਗਲਤ ਸ਼ਬਦਾਵਲੀ ਬੋਲਣ ਵਾਲੇ ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਅਤੇ ਕਾਂਗਰਸ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਖਿਲਾਫ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ। ਇਸ ਪ੍ਰਦਰਸ਼ਨ ਦੌਰਾਨ SC ਸਮਾਜ ਦੇ ਆਗੂ ਘੱਟ ਪਰ BJP ਦੇ ਆਗੂ ਤੇ ਵਰਕਰ ਜ਼ਿਆਦਾ ਮੌਜੂਦ ਰਹੇ, ਜਿਨ੍ਹਾਂ ਨੇ ਔਜਲਾ ਦੀ ਨਿਖੇਧੀ ਕੀਤੀ ਤੇ ਨਾਲ ਹੀ ਧਰਨੇ ਵਿੱਚ ਪਹੁੰਚੀਆਂ ਨਿਹੰਗ ਸਿੰਘ ਫੌਜਾਂ ਨੇ ਵੀ ਸਾਰਿਆਂ ਨੂੰ ਔਜਲੇ ਦਾ ਬਾਈਕਾਟ ਕਰਨ ਦੀ ਅਪੀਲ ਕੀਤੀ।
ਮੈਂ ਗੁਰਜੀਤ ਔਜਲਾ ਜੀ ਔਰ ਕਾਂਗਰਸ ਦੀ ਘਟੀਆ ਮਾਨਸਿਕਤਾ ਹੈਗੀ ਹੈ, ਜਿਹਨੂੰ ਦੇਸ਼ ਕਦੀ ਮਾਫ ਨਹੀਂ ਕਰੇਗਾ। ਔਰ ਐਤਕੀ ਕਾਂਗਰਸ ਮੁਕਤ ਜਿਹੜਾ ਭਾਰਤ ਬਣਨ ਵਾਲਾ ਹੈ, ਉਹਦੇ ਵਿੱਚ ਗੁਰਜੀਤ ਔਜਲਾ ਜੀ ਵੀ ਇੱਕ ਹਿੱਸਾ ਬਣਨਗੇ ਔਰ ਇਹਨਾਂ ਦੀ SC ਸਮਾਜ ਜ਼ਮਾਨਤ ਜ਼ਬਤ ਕਰਾਏਗਾ।
ਉਹਨਾਂ ਨੇ ਮਾਫੀ ਵੀ ਮੰਗ ਲਈ ਇਸ ਕੰਮ ਦੇ ਵਿੱਚ ਤੇ।
ਮਾਫੀ ਤੇ ਸਮਾਜ ਹੈਗਾ 50 ਕਰੋੜ ਤੋਂ ਉੱਪਰ, 50 ਕਰੋੜ ਉਹਨੇ ਮਾਫੀ ਦੇ ਦਿੱਤੀ ਹੈ। ਇਹ ਪੜਪੰਚ ਹੈ। ਮੈਂ ਬਿਲਕੁਲ ਕਹਿੰਦਾ ਉਹਨਾਂ ਨੂੰ ਮਾਫੀ ਨਹੀਂ ਮਿਲੇਗੀ, ਸਜ਼ਾ ਮਿਲੇਗੀ, ਜੋ ਜਘੰਨ ਅਪਰਾਧ ਗੁਰਜੀਤ ਔਜਲਾ ਕਾਂਗਰਸ ਦੇ MP ਨੇ ਕੀਤਾ।
ਗੁਰਮੁਖੋ, ਜਿਵੇਂ ਆਪ ਸੰਗਤਾਂ ਨੂੰ ਪਤਾ ਕਿ ਗੁਰਜੀਤ ਸਿੰਘ ਔਜਲਾ, ਜਿਹਨੂੰ ਕਿ ਮੈਂ ਬਹੁਤ ਵਧੀਆ ਤੇ ਸੂਝਵਾਨ ਲੀਡਰ ਸਮਝਦਾ ਸੀ, ਪਰ ਉਹਨੇ ਅੱਜ ਬਹੁਤ ਹੀ ਮੰਦਭਾਗੀ ਗੱਲ ਕਹਿ ਕੇ ਜੋ SC ਸਮਾਜ ਦੇ ਉੱਤੇ ਟਿੱਪਣੀ ਕਰਕੇ ਆਪਣੇ ਆਪ ਦਾ ਜੋ ਉਹਨੇ ਸਬੂਤ ਦਿੱਤਾ ਕਿ ਸਾਡੇ ਵਰਗੇ ਮਾੜੇ ਬੰਦੇ ਕੋਈ ਨਹੀਂ। ਇਹ ਉਹ ਲੋਕ ਨੇ ਜਿਹੜੇ ਸਾਡੇ ਤੇ ਟਿੱਪਣੀ ਕਰ ਰਹੇ ਨੇ, ਜਿਹੜੇ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਛੱਡ ਕੇ ਭੱਜੇ ਸੀ, ਬੇਦਾਵੇ ਦੇ ਕੇ ਲਿਖ ਕੇ ਭੱਜੇ ਸੀ। ਇਹ ਉਹ ਲੋਕ ਨੇ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਦੋਂ ਨੰਦੇੜ ਨੂੰ ਚੱਲੇ, ਉਦੋਂ ਘੋੜੇ ਦੀਆਂ ਵਾਗਾਂ ਫੜ ਕੇ ਇਹਨਾਂ ਨੇ ਤਨਖਾਹਾਂ ਮੰਗੀਆਂ। ਤੇ ਅਸੀਂ ਉਹ ਲੋਕ ਆ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਗੋਲੀ ਦੇ ਨਿਸ਼ਾਨੇ ਆਪਣੀ ਹਿੱਕ ਤੇ ਪਰਖੇ ਤੇ ਜਿਨ੍ਹਾਂ ਨੇ ਦਿੱਲੀ ਚਾਂਦਨੀ ਚੌਂਕ ਦੇ ਵਿੱਚੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਚੁੱਕ ਕੇ ਲਿਆਂਦਾ। ਅਸੀਂ ਆਪਾ ਵਾਰ ਕੇ ਗੁਰੂ ਦੀ ਖਾਤਰ ਤੇ ਅਸੀਂ ਕਦੀ ਗੁਰੂ ਦੇ ਕੋਲੋਂ ਕੁਝ ਮੰਗਿਆ ਨਹੀਂ। ਇਹ ਉਹ ਲੋਕ ਨੇ ਜਿਹੜੇ ਗੁਰੂ ਨੂੰ ਬੇਦਾਵੇ ਲਿਖ ਕੇ ਆਏ ਤੇ ਸਾਡੇ ਤੇ ਟਿੱਪਣੀਆਂ ਕਰਦੇ ਨੇ।
ਜਿਹੜੀ ਉਹਨਾਂ ਨੂੰ ਮਾਫੀਨਾਮਾ ਦਿੱਤਾ ਗਿਆ ਵਾ, ਕਿ ਉਹ ਤੁਸੀਂ ਸਹੀ ਸਮਝਦੇ ਜੇ?
ਅਸੀਂ ਮਾਫੀਨਾਮਾ ਅਜੇ ਤੱਕ ਸਾਡੇ ਕੋਲ ਕੋਈ ਪਹੁੰਚਿਆ ਨਹੀਂ ਤੇ ਬਾਈ ਚਾਂਸ ਸਾਡੇ ਕੋਲ ਪਹੁੰਚ ਵੀ ਜਾਵੇ ਤੇ ਅਸੀਂ ਉਹਨੂੰ ਮਾਫ ਨਹੀਂ ਕਰਦੇ ਤੇ ਆਪਣੇ ਪੂਰੇ SC ਸਮਾਜ ਭਾਈਚਾਰੇ ਨੂੰ ਸਾਰਿਆਂ ਨੂੰ ਬੇਨਤੀ ਕਰਾਂਗੇ, ਅਪੀਲ ਕਰਾਂਗੇ ਕਿ ਇਹਨਾਂ ਦਾ ਬਾਈਕਾਟ ਕਰੋ। ਅਸੀਂ ਇਹਨਾਂ ਨੂੰ ਕਦੀ ਵੀ ਵੋਟ ਨਹੀਂ ਪਾਵਾਂਗੇ। ਅਸੀਂ ਆਪਣਾ ਇੱਕ ਵੱਖਰਾ ਸਮਾਜ ਸਿਰਜਾਂਗੇ ਤੇ ਇਹਨਾਂ ਨੂੰ ਦੱਸ ਦੇਵਾਂਗੇ ਕਿ ਤੁਹਾਡਾ ਸਮਾਜ ਕੀ ਹੈ ਤੇ ਸਾਡਾ ਸਮਾਜ ਕੀ ਆ। ਇਹਨਾਂ ਨੇ ਏਕਤਾ ਭੰਗ ਕੀਤੀ ਆ ਸਮਾਜ ਦੀ। ਇਹਨਾਂ ਨੂੰ ਕਿਸੇ ਵੀ ਲੋਕਾਂ ਨੂੰ, ਜਿਹੜੇ ਜਨਰਲ ਕੈਟਾਗਰੀ ਦੇ ਲੋਕ, ਉਹਨਾਂ ਨੂੰ ਵੀ ਚਾਹੀਦਾ ਕਿ ਇਹਨਾਂ ਦਾ ਬਾਈਕਾਟ ਕਰਨ, ਇਹਨਾਂ ਨੂੰ ਮਾਫੀ ਨਹੀਂ ਦੇਣੀ ਚਾਹੀਦੀ, ਕਿਉਂਕਿ ਇਹ ਸਾਨੂੰ ਸਮਾਜ ਨੂੰ ਇੱਕ ਕਰਨਾ ਚਾਹੀਦਾ ਕਿ ਸਾਨੂੰ ਦੁਫਾੜ ਕਰਨਾ ਚਾਹੀਦਾ? ਅਸੀਂ ਏਕਤਾ ਕਰਨਾ ਚਾਹੁੰਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਸੀ, "ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ", ਪਰ ਇਹਨਾਂ ਨੇ ਉਹ ਗੁਰੂ ਮਹਾਰਾਜ ਦੇ ਬਚਨਾਂ ਨੂੰ ਹੀ ਇਹਨਾਂ ਨੇ ਦੂਲਿਆ। ਇਹਨਾਂ ਨੂੰ ਕਦੀ ਮਾਫ ਨਹੀਂ ਕਰਨਾ ਚਾਹੀਦਾ ਜਿਹੜੇ ਗੁਰੂ ਮਹਾਰਾਜ ਦੇ ਬਚਨਾਂ ਤੇ ਵੀ ਪਹਿਰਾ ਨਹੀਂ ਦਿੰਦੇ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।